ਭਾਖੜਾ ਤੋਂ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਵਾ। ਇਸ ਵਕਤ ਸਤਲੁਜ ਦਰਿਆ ਦੇ ਵਿੱਚ ਵੀ ਇਹ ਪਾਣੀ ਪਹੁੰਚ ਚੁੱਕਾ ਵਾ। ਉਸ ਦੇ ਨਾਲ ਲੱਗਦੇ ਇਲਾਕੇ ਜਿਹੜੇ ਨੇ ਹੁਣ ਪ੍ਰਭਾਵਿਤ ਹੋ ਰਹੇ ਨੇ। ਤਸਵੀਰਾਂ ਦਿਖਾ ਦਿੰਨੇ ਆ। ਅਸੀਂ ਇਸ ਵਕਤ ਜਲੰਧਰ ਜਿਹੜਾ ਵਾ Shani Gaon ਪੈਂਦਾ ਵਾ, ਉਸ ਦੇ ਵਿੱਚ ਅਸੀਂ ਮੌਜੂਦ ਹੈਗੇ ਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵਕਤ ਜੋ Shani Gaon ਦਾ ਮੰਦਿਰ ਹੈਗਾ ਵਾ, ਇਹ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ ਵਾ। ਕਰੀਬ ਇਸ ਦੇ ਅੰਦਰ ਜੇ ਤੱਕ ਆਪਾਂ ਅੱਗੇ ਦੀ ਗੱਲ ਕਰੀਏ ਤਾਂ ਉਸ ਦੇ ਅੰਦਰ 6 ਤੋਂ 7 ਫੁੱਟ ਦਾ ਪਾਣੀ ਜਿਹੜਾ ਵਾ ਹੋ ਚੁੱਕਾ ਵਾ। ਅਸੀਂ ਤੁਹਾਨੂੰ ਬਾਹਰਲੀਆਂ ਤਸਵੀਰਾਂ ਇਸ ਵਕਤ ਦਿਖਾ ਰਹੇ ਹੈਗੇ ਆ। ਕਰੀਬ 1.5 ਤੋਂ 2 ਫੁੱਟ ਇੱਥੇ ਪਾਣੀ ਦਾ ਲੈਵਲ ਪਹੁੰਚਿਆ ਵਾ। ਤਾਂ ਇਸ ਮੰਦਿਰ ਦੇ ਜਿਹੜੇ ਬੈਰੀਕੇਡ ਉਹ ਬੰਦ ਕਰ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਸ-ਪਾਸ ਦੇ ਲੋਕ ਜਿਹੜੇ ਨੇ ਇੱਥੇ ਮੌਜੂਦ ਹੈਗੇ ਨੇ। ਹੁਣ ਅੰਦਰ ਜਿਹੜੇ ਨੇ ਦਰਸ਼ਨ ਕਰਨ ਜਿਹੜੇ ਸੰਗਤ ਆ ਉਹ ਨਹੀਂ ਜਾ ਸਕਦੀ, ਕਿਉਂਕਿ ਅੰਦਰ ਪਾਣੀ ਜਿਹੜਾ ਵਾ ਆ ਚੁੱਕਾ ਵਾ। ਇਸ ਦੇ ਆਸ-ਪਾਸ ਤੁਸੀਂ ਦੇਖ ਸਕਦੇ ਹੋ ਜੋ ਫਸਲਾਂ ਵਾ ਉਹ ਵੀ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਨੇ। ਤਾਂ ਇਹ ਸਤਲੁਜ ਦੀ ਮਾਰ ਜਿਹੜੀ ਆ ਇਸ ਮੰਦਿਰ ਤੇ ਪਈ ਆ। ਹਰ ਵਾਰ ਜਦੋਂ ਇੱਥੇ ਹੜ੍ਹ ਆ ਜਾਂਦੇ ਨੇ ਜਾਂ ਪਾਣੀ ਬਾਹਰ ਆ ਜਾਂਦਾ ਵਾ ਤਾਂ ਇਹ ਮੰਦਿਰ ਜਿਹੜਾ ਵਾ ਪੂਰੀ ਤਰ੍ਹਾਂ ਡੁੱਬ ਜਾਂਦਾ ਵਾ। ਤੁਸੀਂ ਉਹ ਮਾਰਕੀਟ ਦੀਆਂ ਤਸਵੀਰਾਂ ਦੇਖ ਸਕਦੇ ਹੋ। ਅੱਗੇ ਕੁਝ ਦੁਕਾਨਾਂ ਹੈਗੀਆਂ ਨੇ, ਉਹ ਵੀ ਪੂਰੀ ਤਰ੍ਹਾਂ ਡੁੱਬੀਆਂ ਹੋਈਆਂ ਨੇ। ਉਸ ਦੇ ਪਿੱਛੇ ਜੋ ਮੰਦਿਰ ਹੈਗਾ ਵਾ, ਜੋ ਸ਼ਨੀ ਮੰਦਿਰ ਹੈਗਾ ਵਾ, ਉਹ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ ਵਾ। ਜੋ ਦੱਸਿਆ ਜਾ ਰਿਹਾ ਕਿ ਪਾਣੀ ਜਿਹੜਾ ਵਾ ਸ਼ਨੀ ਮਹਾਰਾਜ ਦੀ ਜੋ ਮੂਰਤੀ ਆ ਉਸ ਦੇ ਨਾਲ ਜਿਹੜਾ ਵਾ ਟੱਚ ਹੋ ਰਿਹਾ ਵਾ ਤੇ ਪਾਣੀ ਦਾ ਲੈਵਲ ਜਿਹੜਾ ਵਾ ਇਸ ਵਕਤ ਤੁਸੀਂ ਦੇਖ ਸਕਦੇ ਹੋ ਲਗਾਤਾਰ ਵੱਧ ਰਿਹਾ ਹੈਗਾ, ਕਿਉਂਕਿ ਭਾਖੜਾ ਦੇ ਵਿੱਚ ਪਾਣੀ ਜਿਹੜਾ ਵਾ ਲਗਾਤਾਰ ਛੱਡਿਆ ਜਾ ਰਿਹਾ ਵਾ। ਇੱਥੇ ਦੱਸਦੇ ਨੇ ਕਿ ਲਗਾਤਾਰ ਹਿਮਾਚਲ ਦੇ ਵਿੱਚ ਬਾਰਿਸ਼ ਹੋਈ ਆ, ਪੰਜਾਬ ਦੇ ਵਿੱਚ ਬਾਰਿਸ਼ ਹੋਈ ਆ, ਜਿਸ ਕਰਕੇ ਕਈ ਇਲਾਕਿਆਂ ਦੇ ਵਿੱਚ ਹੜ੍ਹ ਵੀ ਆਏ ਹੋਏ ਨੇ। ਤਾਂ ਇਹ ਪ੍ਰਭਾਵ ਜਿਹੜਾ ਵਾ ਹੁਣ ਲੁਧਿਆਣਾ ਔਰ ਜਲੰਧਰ ਦੇ ਆਸ-ਪਾਸ ਏਰੀਆ 'ਚ ਵੀ ਦੇਖਣ ਨੂੰ ਮਿਲ ਰਿਹਾ ਵਾ। ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਲੁਧਿਆਣਾ ਦੇ ਸਤਲੁਜ ਦਾ ਲੈਵਲ ਦਿਖਾਇਆ ਵਾ, ਹੁਣ ਜਲੰਧਰ ਵਾਲੇ ਇਲਾਕੇ ਦੇ ਸਾਈਡਾਂ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਥੇ ਵੀ ਦੱਸ ਦਿੰਦੇ ਕਰੀਬ 16 ਕਿਲੋਮੀਟਰ ਇੱਥੋਂ ਦੀ 17 ਕਿਲੋਮੀਟਰ ਅੱਗੇ ਜਿਹੜਾ ਵਾ ਇੱਕ ਬੰਨ ਵੀ ਟੁੱਟਿਆ ਵਾ, ਜਿੱਥੇ ਪ੍ਰਸ਼ਾਸਨ ਵੱਲੋਂ ਉਸ ਬੰਨ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਸ-ਪਾਸ ਜੋ ਲੋਕ ਆ, ਜੋ ਸੰਗਤ ਆ, ਉਹ ਇੱਥੇ ਜੋ ਦਰਸ਼ਨ ਕਰਨ ਆਉਂਦੀ ਆ, ਉਹਨਾਂ ਨੂੰ ਹੁਣ ਅੰਦਰ ਨਹੀਂ ਜਾਣ ਦਿੱਤਾ ਜਾਵੇਗਾ। ਬਾਹਰ ਜਿਹੜੇ ਨੇ ਬੈਰੀਕੇਡ ਲਗਾ ਦਿੱਤੇ ਗਏ ਨੇ। ਤਾਂ ਕੁਝ ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਅੰਦਰ ਤੁਸੀਂ ਇੱਕ ਵਾਰ ਤਸਵੀਰ ਦੇਖੋਗੇ ਕਿ ਮਾਰਕੀਟ ਜਿਹੜੀ ਆ ਪੂਰੀ ਤਰ੍ਹਾਂ ਇਸ ਦੇ ਵਿੱਚ ਡੁੱਬੀ ਹੋਈ ਆ। ਉਸ ਤੋਂ ਅੱਗੇ ਜੋ ਮੰਦਿਰ ਹੈਗਾ ਵਾ ਉਹ ਵੀ ਪੂਰੀ ਤਰ੍ਹਾਂ ਜਿਹੜਾ ਵਾ ਡੁੱਬ ਚੁੱਕਾ ਹੈਗਾ ਵਾ। ਤਾਂ ਪਾਣੀ ਦਾ ਲੈਵਲ ਜਿਹੜਾ ਵਾ ਲਗਾਤਾਰ ਵੱਧ ਰਿਹਾ, ਕਿਉਂਕਿ ਭਾਖੜਾ ਤੋਂ ਲਗਾਤਾਰ ਜਿਹੜਾ ਵਾ ਪਾਣੀ ਛੱਡਿਆ ਜਾ ਰਿਹਾ। ਨਹਿਰੀ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਅੱਜ ਸ਼ਾਮ ਤੱਕ ਇਹ ਪਾਣੀ ਜਿਹੜਾ ਵਾ ਲਗਾਤਾਰ ਚੱਲਦਾ ਰਹੇਗਾ, ਉਸ ਤੋਂ ਬਾਅਦ ਪਾਣੀ ਘਟਣ ਦੀ ਉਮੀਦ ਹੈਗੀ, ਕਿਉਂਕਿ ਭਾਖੜਾ ਦੇ ਵਿੱਚ ਪਾਣੀ ਜਿਹੜਾ ਵਾ ਬਹੁਤ ਵੱਡੀ ਮਾਤਰਾ ਦੇ ਵਿੱਚ ਸਟੋਰੇਜ ਹੋਇਆ। ਕੁਝ ਸੰਗਤ ਇੱਥੇ ਪਹੁੰਚੀ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਸਰ, ਤੁਸੀਂ ਇੱਥੇ ਮੱਥਾ ਟੇਕਣ ਆਏ ਹੋ?
ਸਰ, ਅਸੀਂ ਮੱਥਾ ਟੇਕਣ ਆਏ ਸੀ, ਪਰ ਜਦੋਂ ਆ ਕੇ ਇੱਥੇ ਦੇਖਿਆ ਜੀ, ਕੁਦਰਤੀ ਆਫਤਾਂ ਦੇ ਕਾਰਨ ਇੱਥੇ ਪਾਣੀ ਆਇਆ ਹੋਇਆ, ਬਹੁਤ ਸਾਰਾ ਹੀ ਮੰਦਿਰ ਪਾਣੀ ਦੇ ਵਿੱਚ ਡੁੱਬ ਗਿਆ ਹੋਇਆ।
ਔਰ ਅਸੀਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਅੱਗੇ ਬਰਸਾਤ ਨਾ ਹੋਵੇ ਤਾਂ ਜੋ ਪਾਣੀ ਦਾ ਸਤਰ ਇਸ ਤੋਂ ਹੋਰ ਜ਼ਿਆਦਾ ਨਾ ਵਧੇ ਜੀ।
ਇਹ ਕਿੰਨਾ ਕੁ ਮੰਦਰ ਜਿਹੜਾ ਤੁਹਾਨੂੰ ਲੱਗਦਾ ਕਿ ਇਹ ਅੰਦਰ ਜਿਹੜਾ ਡੁੱਬਿਆ ਵਾ, ਸ਼ਨੀ ਮਹਾਰਾਜ ਦੀ ਮੂਰਤੀ ਕਿੱਥੇ ਤੱਕ ਹੈਗੀ ਆ?
ਤਕਰੀਬਨ 5 ਤੋਂ 7 ਫੁੱਟ ਦੇ ਕਰੀਬ ਪਾਣੀ ਸਾਨੂੰ ਲੱਗਦਾ ਕਿ ਅੰਦਰ ਪਾਣੀ ਹੈਗਾ ਇਸ ਟਾਈਮ ਜੀ।
ਲੱਗਦਾ ਕਿ ਇਹ ਮੂਰਤੀ ਨਾਲ ਟੱਚ ਕਰ ਰਿਹਾ ਹੋਊਗਾ ਪਾਣੀ ਇਸ ਥੋੜਾ?
ਬਿਲਕੁਲ ਜੀ, ਟੱਚ ਕਰ ਰਿਹਾ ਹੋਊਗਾ ਜੀ। ਇਸ ਟਾਈਮ ਪਾਣੀ ਬਹੁਤ ਜ਼ਿਆਦਾ ਵਹਾਅ ਆ, ਦੇਖੋ ਵਧ ਹੀ ਰਿਹਾ, ਪਾਣੀ ਘਟ ਨਹੀਂ ਰਿਹਾ। ਜਦੋਂ ਤੋਂ ਅਸੀਂ ਦੇਖ ਰਹੇ ਹਾਂ ਸਵੇਰ ਤੋਂ ਆ ਕੇ ਤਕਰੀਬਨ ਪਾਣੀ ਵਧੇ ਹੈ, 1.5 ਤੋਂ 2 ਫੁੱਟ ਪਾਣੀ ਦਾ ਇਜ਼ਾਫਾ ਹੋਇਆ ਹੈ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਉਂਦੇ ਹੋ?
ਮੈਂ ਲੁਧਿਆਣਾ ਸ਼ਹਿਰ ਤੋਂ, ਸ਼ਿਵਪੁਰੀ ਤੋਂ ਆਉਂਦੇ ਸੀ ਜੀ।
ਮੱਥਾ ਟੇਕਣ ਆਏ ਸਪੈਸ਼ਲ?
ਬਿਲਕੁਲ, ਮੱਥਾ ਟੇਕਣ ਆਏ ਸੀ ਅਸੀਂ ਅੱਜ ਇੱਥੇ। ਜਦੋਂ ਆ ਕੇ ਦੇਖਿਆ ਇੱਥੇ ਪਾਣੀ ਪਾਣੀ ਨਜ਼ਰ ਆਇਆ ਜੀ ਪਾਣੀ, ਇਸ ਕਰਕੇ ਅਸੀਂ ਫਿਰ ਅੰਦਰ ਮੰਦਰ ਦੇ ਨਹੀਂ ਜਾ ਸਕੇ ਜੀ।
ਤਾਂ ਬਿਲਕੁਲ ਇਹ ਲੋਕ ਜਿਹੜੇ ਨੇ ਇੱਥੇ ਮੱਥਾ ਟੇਕਣ ਆਉਂਦੇ ਨੇ, ਉਹ ਕਹਿ ਰਹੇ ਨੇ ਕਿ ਅੰਦਰ ਜਿਹੜਾ ਵਾ ਪਾਣੀ ਬਹੁਤ ਜ਼ਿਆਦਾ ਹੈਗਾ ਵਾ। ਜੋ ਸ਼ਨੀ ਮਹਾਰਾਜ ਦੀ ਮੂਰਤੀ ਆ ਉਸ ਦੇ ਨਾਲ ਇਹ ਪਾਣੀ ਜਿਹੜਾ ਵਾ ਟੱਚ ਜ਼ਰੂਰ ਕਰਦਾ ਹੋਵੇਗਾ, ਕਿਉਂਕਿ ਇਹ ਪਾਣੀ ਦਾ ਲੈਵਲ ਜਿਹੜਾ ਵਾ 5 ਤੋਂ 6 ਫੁੱਟ ਜਿਹੜਾ ਵਾ ਦੱਸਿਆ ਜਾ ਰਿਹਾ ਵਾ। ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਸ-ਪਾਸ ਦੇ ਇਲਾਕੇ ਹੁਣ ਜਿਹੜੇ ਨੇ ਪ੍ਰਭਾਵਿਤ ਹੋਣਾ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਸਤਲੁਜ ਦਾ ਲੈਵਲ ਵੀ ਲਗਾਤਾਰ ਵੱਧ ਰਿਹਾ ਵਾ। ਅਲਰਟ ਪੁਆਇੰਟ ਦੇ ਬਰਾਬਰ ਇਹ ਪਾਣੀ ਜਿਹੜਾ ਵਾ ਇਸ ਵਕਤ ਸਤਲੁਜ ਦੇ ਵਿੱਚ ਚੱਲ ਰਿਹਾ ਵਾ। ਸਵੇਰੇ ਜਦੋਂ ਨਹਿਰੀ ਵਿਭਾਗ ਦੇ ਅਧਿਕਾਰੀਆਂ ਨਾਲ ਜਦੋਂ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਸੀ ਕਿ ਸਤਲੁਜ ਦੇ ਵਿੱਚ ਪਾਣੀ ਜਿਹੜਾ ਵਾ ਜੋ ਅਲਰਟ ਪੁਆਇੰਟ ਆ ਉਸ ਤੋਂ ਕਰੀਬ 1 ਫੁੱਟ ਕਰੀਬ ਪਾਣੀ ਜਿਹੜਾ ਵਾ ਚੱਲ ਰਿਹਾ ਵਾ। ਡੇਂਜਰ ਪੁਆਇੰਟ ਜਿਹੜਾ ਹੁੰਦਾ ਵਾ ਉਸ ਦਾ ਲੈਵਲ ਜਿਹੜਾ ਵਾ 2 ਫੁੱਟ ਨੀਵੇਂ ਪਾਣੀ ਜਿਹੜਾ ਵਾ ਉਹ ਚੱਲ ਰਿਹਾ ਵਾ। ਤਾਂ ਇਹ ਤਸਵੀਰਾਂ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ, ਜਿੱਥੇ ਪਾਣੀ ਨਾਲ Shani Gaon ਜੋ ਸ਼ਨੀ ਮੰਦਿਰ ਹੈਗਾ ਉਹ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕਾ ਵਾ। ਆਸ-ਪਾਸ ਦੇ ਇਲਾਕੇ ਜਿਹੜੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਵਾ ਜਾਣਾ ਸ਼ੁਰੂ ਹੋ ਚੁੱਕਾ ਵਾ। ਹੁਣ ਪ੍ਰਸ਼ਾਸਨ ਦੀਆਂ ਟੀਮਾਂ ਜਿਹੜੀਆਂ ਵਾ ਲਗਾਤਾਰ ਲੱਗੀਆਂ ਨੇ। ਹਾਲਾਂਕਿ ਇਸ ਤੋਂ ਪਹਿਲਾਂ ਟੀਮਾਂ ਵੱਲੋਂ ਤਿਆਰੀ ਜਿਹੜੀ ਸ਼ੁਰੂ ਕੀਤੀ ਗਈ ਸੀ। ਇਲਾਕਿਆਂ ਦੇ ਲੋਕਾਂ ਨੂੰ ਕਿਹਾ ਗਿਆ ਸੀ ਕਿ ਅਗਰ ਜੇ ਪਾਣੀ ਦਾ ਲੈਵਲ ਵਧੇਗਾ ਤਾਂ ਤੁਸੀਂ ਇਲਾਕਾ ਜਿਹੜਾ ਵਾ ਤੁਰੰਤ ਖਾਲੀ ਕਰ ਦਿਓ। ਇੱਥੇ ਵੀ ਦੱਸ ਦਿੰਦੇ ਕਿ ਕੁਝ ਕਿਲੋਮੀਟਰ ਅੱਗੇ ਜਿਹੜਾ ਸੰਗੋਵਾਲ ਹੈਗਾ ਵਾ ਉਸ ਦੇ ਵਿੱਚ ਇੱਕ ਬੰਨ ਟੁੱਟਣ ਦੀ ਜਿਹੜੀ ਸੂਚਨਾ ਵਾ ਉਹ ਵੀ ਸਾਹਮਣੇ ਆ ਰਹੀ ਆ। ਉੱਧਰ ਪ੍ਰਸ਼ਾਸਨ ਵੱਲੋਂ ਉੱਥੇ ਬੰਨ ਨੂੰ ਜੋੜਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਫਿਲਹਾਲ ਤਸਵੀਰਾਂ ਜੋ ਤੁਹਾਨੂੰ ਅਸੀਂ Shani Gaon ਤੋਂ ਦਿਖਾਈਆਂ ਨੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।